ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਤੇ ਤੁਸੀਂ ਵੇਖ ਰਹੇ ਹੋ Tarn Taran TV. Program ਦਾ ਨਾਮ ਹੈ ਗੱਲਾਂ ਚੋਂ ਗੱਲਾਂ। ਗੱਲਾਂ ਚੋਂ ਗੱਲਾਂ ਜਿਹੜੀਆਂ ਮੈਂ ਅੱਜ ਕਰ ਰਿਹਾ ਜੀ, ਇੱਕ ਬੜੇ ਵਧੀਆ ਕਲਾਕਾਰ ਦੇ ਨਾਲ ਕਰ ਰਿਹਾ। ਉਹਨਾਂ ਗੱਲਾਂ ਦਾ ਤੁਸੀਂ ਵੀ ਆਨੰਦ ਮਾਣੋਗੇ। ਸਾਡੇ ਨਾਲ ਨੇ ਕਈ ਸਾਲ ਦੀਦਾਰ ਸੰਧੂ ਸਾਹਿਬ ਨਾਲ ਸਟੇਜ ਤੇ ਕੰਮ ਕਰਨ ਵਾਲੇ ਸਰਦਾਰ ਸਿਕੰਦਰ ਸਿੰਘ ਜੀ ਫੱਕਰ। ਫੱਕਰ ਸਾਹਿਬ ਨੇ ਦੀਦਾਰ ਸੰਧੂ ਸਾਹਿਬ ਨਾਲ ਢੋਲਕ ਤੇ ਸਾਥ ਦਿੱਤਾ ਔਰ ਘੜੇ ਤੇ ਦਿੱਤਾ ਤੇ ਹੋਰ ਸਟੇਜ ਦਾ ਕੰਮਕਾਜ ਉਹ ਵਹਿੰਦੇ ਰਹੇ। ਸਭ ਤੋਂ ਪਹਿਲਾਂ ਫੱਕਰ ਸਾਹਿਬ ਦਾ ਕਰਦੇ ਹਾਂ ਸਵਾਗਤ ਤੇ ਫੇਰ ਅਗਲੀ ਬਾਤ ਤੋਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੁਨਰ ਸਾਹਿਬ, ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ, ਕਿਰਪਾ ਜੀ।
ਸਿਹਤਾਂ ਕਿੱਦਾਂ, ਜ਼ਿੰਦਗੀ ਜਿੰਦਾਬਾਦ?
ਠੀਕ ਆ, ਜਦੋਂ ਇਹੋ ਜਿਹੇ ਭਰਾ ਮਿਲ ਜਾਣ ਫਿਰ ਸਿਹਤਾਂ ਠੀਕ ਰਹਿੰਦੀਆਂ ਨੇ।
ਚਲੋ ਸ਼ੁਕਰ ਹੈ ਮਾਲਕ ਦਾ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਸਿਹਤਯਾਬ ਰਹੋ, ਸਾਡੀਆਂ ਇਹ ਕਾਮਨਾਵਾਂ।
ਹਾਂਜੀ ਹਾਂ, ਸੱਚੇ ਪਾਤਸ਼ਾਹ ਕਿਰਪਾ।
ਪਹਿਲਾਂ ਇਹ ਦੱਸੋ, ਤੁਸੀਂ ਲੁਧਿਆਣੇ ਦੇ ਜੰਮਪਲ ਹੋ ਜਾਂ ਕੋਈ ਪਿੰਡ ਸੀ ਨੇੜੇ?
ਮੇਰਾ ਨਾਮ ਪਿੰਡ ਸਿਆੜ, ਰਾੜਾ ਸਾਹਿਬ ਦੇ ਨਾਲ ਹੀ ਆ। ਹਾਂ ਹਾਂ ਹਾਂਜੀ।
ਸਿਆੜ, ਰਾੜਾ ਸਾਹਿਬ ਦੇ ਕੋਲ। ਇੱਥੇ ਫਿਰ ਕਿੱਦਾਂ ਆ ਗਏ ਜੀ?
ਇੱਥੇ ਜਦੋਂ ਮਾੜਾ ਟਾਈਮ ਆ ਗਿਆ ਪੰਜਾਬ ਦਾ, ਉਦੋਂ ਮਤਲਬ ਇੱਥੇ ਆਉਣਾ ਪੈ ਗਿਆ।
ਹਾਂਜੀ, ਮਾੜੇ ਟਾਈਮ 'ਚ ਆਏ ਇੱਥੇ, ਹਾਲਾਤ ਜਦੋਂ ਖਰਾਬ ਸੀਗੇ ਫਿਰ ਇੱਥੇ ਆ ਗਏ।
ਹਾਂਜੀ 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 ਹਾਂਜੀ।
ਤੇ ਇੱਥੇ ਆ ਕੇ ਇਹ ਫਿਰ ਤੁਸੀਂ ਇਹ ਸੰਧੂ ਸਾਹਿਬ ਦੇ ਨਾਲ ਕਿਵੇਂ ਰਾਬਤਾ ਬਣਿਆ, ਸਬੱਬ ਬਣਿਆ, ਤੁਹਾਨੂੰ ਸ਼ੌਂਕ ਸੀਗਾ?
ਸ਼ੌਂਕ ਜੀ ਬਚਪਨ ਤੋਂ ਤਾਂ ਮੈਂ ਜਾਣੀ ਪੜ੍ਹਦਾ ਸੀ ਉਦੋਂ ਵੀ ਮੇਰੇ ਨਾ ਮੇਰਾ ਵੱਡਾ ਭਰਾ ਸੁਖਦੇਵ ਸਿੰਘ ਸੁੱਖਾ ਪੇਟੀ ਮਾਸਟਰ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਜਿਹੜਾ ਸੰਧੂ ਸਾਹਿਬ ਹੋਣਾ ਨਾ ਪੇਟੀ ਵਜਾਉਂਦੇ ਰਹੇ ਆ?
ਹਾਂ, ਪੈਰਾਂ ਵਾਲੀ ਪੇਟੀ ਵੀ ਆਉਂਦੀ ਸੀ ਪੈਰਾਂ 'ਤੇ।
ਹਾਂ, ਪੈਰਾਂ ਵਾਲੀ ਪੇਟੀ। ਅੱਛਾ ਜੀ, ਤੁਹਾਡੇ ਸਗੇ ਭਾਈ ਸੀ ਉਹ?
ਹਾਂਜੀ ਹਾਂਜੀ, ਉਹ ਮੇਰੇ ਵੱਡੇ ਭਰਾ ਸਾਹਿਬ ਨੇ। ਹਾਂਜੀ ਹਾਂਜੀ। ਅਤੇ ਉਦੋਂ ਛੋਟਾ ਮੇਰਾ ਭਰਾ।
ਉਹ ਸੁਖਦੇਵ ਸਿੰਘ ਹੋਰੀ, ਉਹ ਕਿੱਥੇ ਅੱਜ ਕੱਲ੍ਹ?
ਹਾਂਜੀ ਹਾਂਜੀ। ਅੱਜ ਕੱਲ੍ਹ ਉਹ ਡੈਥ ਹੋ ਗਈ ਉਹਨਾਂ ਦੀ।
ਡੈਥ ਹੋ ਗਈ, ਗੁਜ਼ਰ ਗਏ ਆ।
ਹਾਂਜੀ ਹਾਂਜੀ
ਠੀਕ ਹੈ ਜੀ, ਚਲੋ ਪ੍ਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ। ਅੱਛਾ, ਉਹ ਤੁਹਾਡੇ ਭਾਈ ਸਾਹਿਬ ਸੀਗੇ।
ਹਾਂਜੀ ਹਾਂਜੀ।
ਠੀਕ ਠੀਕ ਆ।
ਅਤੇ ਉਦੋਂ ਛੋਟਾ ਭਰਾ ਮੇਰਾ ਉਹ ਮੇਰੇ ਤੋਂ ਵੱਡਾ ਸੀ, ਉਹ ਤੋਂ ਛੋਟਾ ਸੀ, ਉਹਦੀ ਡੈਥ ਹੋ ਗਈ। ਫਿਰ ਉਹ ਵੀ ਉਹਨਾਂ ਨਾਲ ਕੰਮ ਕਰਦਾ ਸੀ ਵੀਰ ਜੀ ਨਾਲ, ਸੰਧੂ ਸਾਹਿਬ ਨਾਲ, ਜੀਵਨ ਸਿੰਘ।
ਅੱਛਾ, ਉਹਨਾਂ ਦਾ ਨਾਂ ਕੀ ਸੀਗਾ? ਜੀਵਨ ਸਿੰਘ, ਉਹ ਵੀ ਸੰਧੂ ਸਾਹਿਬ ਨਾਲ ਸਟੇਜਾਂ 'ਤੇ ਕੰਮ ਕਰਦਾ ਰਿਹਾ।
ਹਾਂਜੀ ਹਾਂ, ਉਹਨੇ 2 ਸਾਲ ਕੁ 2 ਸਾਲ ਕੰਮ ਕੀਤਾ।
ਅੱਛਾ ਜੀ,
ਅਤੇ ਫਿਰ ਜਦੋਂ ਡੈਥ ਹੋ ਗਈ ਵੀਰ ਸੰਧੂ ਸਾਹਿਬ ਕਹਿੰਦੇ, ਮੈਂ ਜਾਣੀ ਸੰਧੂ ਸਾਹਿਬ ਦੇ ਕਦੇ ਕਿਹਾ ਹੀ ਨਹੀਂ, ਜਾਣੀ ਵੀਰ ਹੀ ਕਹਿੰਦੇ ਹਾਂ, ਜਾਣੀ ਜਦੋਂ ਤੱਕ ਉਹਨਾਂ ਕੰਮ ਸ਼ੁਰੂ ਕੀਤਾ ਅਤੇ ਅਖੀਰ ਤੱਕ।
ਹਾਂਜੀ, ਠੀਕ ਆ।
ਇੱਕ ਵਾਰ ਦੀ ਗੱਲ, ਮੁੱਲਾਂਪੁਰ ਅਸੀਂ ਖੜ੍ਹੇ, ਸ਼ਾਮ ਦਾ ਟਾਈਮ ਸੀ ਅਤੇ ਮੈਂ ਇੱਕ ਸੰਧੂ ਸਾਹਿਬ ਕਹਿ ਬੈਠਾ ਦੀਦਾਰ ਸੰਧੂ ਵੀਰ ਨੂੰ।
ਹਾਂਜੀ, ਠੀਕ ਆ। ਅੱਛਾ,
ਉਹ ਮੈਨੂੰ ਕਹਿੰਦਾ ਫੱਕਰ ਉਰੇ ਆ।
ਹਾਂ,
ਮੈਂ ਕਿਹਾ ਹਾਂਜੀ। ਕਹਿੰਦਾ ਅੱਜ ਤਾਂ ਸੰਧੂ ਸਾਹਿਬ ਕਹਤਾ ਮੈਨੂੰ, ਕਹਿੰਦਾ ਮੁੜ ਕੇ ਨਾ ਕਹਿੰਦਾ ਕਹੀਂ, ਕਹਿੰਦਾ ਹੁਣ ਸੰਧੂ ਸਾਹਿਬ ਕਹਿਣਾ ਹੋਰ ਬਹੁਤ ਨੇ, ਮੈਂ ਤੂੰ ਉਹਨੂੰ ਨਾ ਕਹੀਂ।
ਹੂੰ, ਅੱਛਾ
ਕਹਿੰਦਾ ਕਹਿੰਦਾ ਇਹਦਾ ਹਾਂ ਵੀਰ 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 ਇਕੱਲਾ ਹੀ।
ਅੱਛਾ, ਮਤਲਬ ਛੋਟੇ ਨਾਂ ਨਾਲ ਬੁਲਾਉਣਾ, ਸੰਧੂ ਕਹਿ ਲਓ ਜਾਂ ਵੀਰ ਕਹਿ ਲਓ।
ਹਾਂ ਬਸ।
ਠੀਕ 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 ਆ। ਇਹ ਥੋੜ੍ਹਾ ਜਿਹਾ ਦੱਸੋ ਤੁਸੀਂ, ਇਹ ਤੁਹਾਡਾ ਤਖੱਲਸ ਫੱਕਰ ਕਿੱਦਾਂ ਪੈ ਗਿਆ ਜੀ?
ਤਖੱਲਸ ਬਚਪਨ ਤੋਂ ਹੀ ਪੈ ਗਿਆ, ਜਾਂ ਕਿਸੇ ਨੇ ਨਾਂ ਰੱਖਤਾ ਜਾਂ ਆਪਣੇ।
ਅੱਛਾ, ਵੈਸੇ ਹੀ ਪੈ ਗਿਆ।
ਹਾਂਜੀ ਹਾਂ, ਵੈਸੇ ਹੀ ਪੈ ਗਿਆ ਤਾਂ। ਹਾਂਜੀ ਹਾਂਜੀ।
ਤੇ ਫਿਰ ਕਿਹੜਾ ਕਿਹੜਾ ਸਾਜ਼ ਤੁਸੀਂ ਵਜਾਇਆ ਜੀ ਸੰਧੂ ਸਾਹਿਬ ਨਾਲ?
ਮੈਂ ਤਾਂ ਵੀਰ ਨਾਲ ਦੋ ਢੋਲਕ ਤੇ ਪੜਾ।
ਢੋਲਕ ਤੇ। ਕਿੰਨੇ ਸਾਲ ਕੰਮ ਕੀਤਾ ਜੀ?
ਮੈਂ ਵੀ ਉਹਨਾਂ ਨਾਲ ਕਿਤਾ ਸੰਧੂ ਸਾਹਿਬ 12 11 ਸਾਲ ਕੰਮ ਕੀਤਾ ਉਹਨਾਂ ਨਾਲ।
ਢੋਲਕ ਤੇ?
5-6 ਸਾਲ ਪਹਿਲਾਂ ਘੜੇ ਸਟਾਰਟਿੰਗ ਘੜੇ ਕੀਤੀ ਆ ਤੇ ਬਾਅਦ ਢੋਲਕ ਤੇ ਕੀਤਾ।
ਘੜੇ ਤੋਂ ਸਟਾਰਟਿੰਗ ਹੋਈ। ਅੱਛਾ ਜੀ। ਪਰ ਢੋਲਕ ਵਜਾਈ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਪ੍ਰੋਗਰਾਮ ਫਿਰ ਲੱਗਦੇ ਰਹੇ ਜਾਂ ਕਿੰਨੇ ਕੁ ਲਾਏ ਤੁਸੀਂ ਇੰਨੇ ਸਾਲਾਂ ਦੇ ਵਿੱਚ?
ਪ੍ਰੋਮ ਦਾ ਤੂੰ ਹਿਸਾਬ ਲਾ ਲਓ ਵੀ ਮੇਰਾ ਪਿੰਡ ਸੀਗਾ ਇੱਥੋਂ 30 ਕਿਲੋਮੀਟਰ ਸ਼ਹਿਰ ਪਿੰਡ ਆ, ਜਾਣੀ ਕਦੇ ਡੇਢ ਡੇਢ ਮਹੀਨਾ, ਜਾਣੀ ਇੱਕ ਮਹੀਨੇ ਬਾਅਦ, 2 ਮਹੀਨੇ ਬਾਅਦ ਘਰੇ ਜਾਣਾ ਪੈਂਦਾ ਸੀ ਸਾਨੂੰ।
ਇਹ ਤੁਸੀਂ ਲੁਧਿਆਣੇ ਆਉਣ ਤੋਂ ਪਹਿਲਾਂ ਦੀ ਗੱਲ ਕਰਦੇ ਹੋ?
ਹਾਂਜੀ ਹਾਂਜੀ ਹਾਂ, ਪਹਿਲਾਂ ਪਿੰਡ ਪਹਿਲਾਂ।
ਉਦੋਂ ਵੀ? ਅੱਛਾ, ਪਿੰਡੋਂ ਵੀ ਉੱਥੇ ਜਾਂਦੇ ਰਹੇ ਪ੍ਰੋਗਰਾਮਾਂ ਦੇ ਨਾਲ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਤੇ ਪ੍ਰੋਗਰਾਮ ਤੇ ਫਿਰ ਇੱਥੋਂ ਲੁਧਿਆਣੇ ਤੋਂ ਗੱਡੀ ਚੱਲਦੀ ਹੁੰਦੀ ਸੀ ਕਿ ਜਾਂ ਪਿੰਡੋਂ?
ਤੇ ਇੱਥੋਂ ਤਾਂ ਬਹੁਤਾ ਮੈਂ ਸੰਧੂ ਸਾਹਿਬ ਨਾਲ ਵੀਰ ਨਾਲ ਰਿਹਾ ਮੈਂ।
ਹਾਂਜੀ ਹਾਂਜੀ, ਮੇਰਾ ਮਤਲਬ ਵੀ ਬਾਕੀ ਮਿਊਜ਼ੀਸ਼ੀਅਨ ਜਿਹੜੇ ਇੱਥੋਂ ਤੁਸੀਂ ਗੱਡੀ 'ਚ ਬਹਿ ਕੇ ਜਾਂਦੇ ਹੋਵੋਗੇ।
ਤੇ ਬਾਕੀ ਹਾਂ ਸਾਰੇ ਇੱਥੇ ਬਹਿ ਕੇ ਜਾਂਦੇ ਸੀ ਤੇ ਇੱਥੇ ਜਾਣੀ ਬਾਕੀ ਜਿਵੇਂ ਵੱਡਾ ਭਰਾ ਸੁਖਦੇਵ ਹੋ ਗਿਆ, ਆਪਣੀ ਅਮਰ ਨੂਰੀ ਹੁਣੀ ਉਹਨਾਂ ਕੰਮ ਕੀਤਾ ਤੇ ਉਹ ਬਾਕੀ ਸਾਜੀ ਸੀਗੇ, ਬਾਕੀ ਸਾਰੇ ਇੱਥੋਂ ਬਿਠਾ ਕੇ ਜਾਂਦੇ ਸੀਗੇ।
ਹਾਂਜੀ। ਹਾਂਜੀ। ਜੀ। ਠੀਕ ਹੈ ਜੀ।
ਜੇ ਤਾਂ ਹੁਣ ਪ੍ਰੋਗਰਾਮ ਮੁੱਲਾਂਪੁਰ ਕਿੰਨੀ ਫਿਰ ਤਾਂ ਵੀਰ ਰਹਿੰਦੇ ਭਰੋ ਵਾਲੀ,
ਹਾਂਜੀ।
ਤੇ ਫਿਰ ਉਹ ਜਾਣ ਲੱਗੇ ਇੱਥੇ ਇਕੱਠੇ ਹੋ ਕੇ ਫਿਰ ਉਹਨਾਂ ਭਰੋ ਚੱਕਣਾ ਜਾਂ ਮੁੱਲਾਂਪੁਰ ਹੋਣਾ ਜਾਂ ਫਿਰੋਜ਼ਪੁਰ ਹੋਣਾ ਜਾਂ ਬਠਿੰਡੇ ਹੋਣਾ, ਫਿਰ ਉੱਥੋਂ ਜਾਣੀ। ਜੇ ਇੱਧਰ ਹੋਣਾ ਮੈਂ ਸੰਗਰੂਰ ਕੰਨੀ ਫਿਰ ਵੀਰ ਨਾਲ ਜਾਂਦੇ ਸੀਗੇ ਆਪਣੇ।
ਅੱਛਾ ਜੀ।
ਹਾਂਜੀ ਹਾਂ, ਸਾਰੀ ਸਾਜੀ ਇੱਥੋਂ ਇਕੱਠੇ ਹੋ ਕੇ ਜਾਂਦੇ ਸੀ।
ਮਤਲਬ ਇੱਕ ਹੀ ਗੱਡੀ ਚਲੇ ਜਾਂਦੇ ਸੀ ਸਾਰੇ?
ਇੱਕ ਹਾਂ ਜੀ, ਉਹ ਮੈਟਰ ਗੱਡੀ ਸੀ, 4 ਅੱਗੇ 4 ਪਿੱਛੇ।
ਅੱਛਾ, ਉਹ ਅੰਬੈਸਡਰ 'ਚ ਵੀ ਚਾਰ ਅੱਗੇ ਬਹਿ ਜਾਂਦੇ ਸੀਗੇ।
ਹਾਂ, ਗੱਡੀ ਦਾ ਨੰਬਰ ਸੀਗਾ 6816 BRW।
ਅੱਛਾ ਜੀ।
ਹਾਂਜੀ ਹਾਂ।
ਤੇ ਤੁਹਾਡੇ ਕੰਮ ਕਰਨ ਦੇ ਦੌਰਾਨ ਇੰਨੇ ਸਾਲਾਂ ਦੇ ਵਿੱਚ ਕਿਹੜੀ ਕਿਹੜੀ ਗਾਇਕਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ?
ਗਾਇਕਾਂ ਨੇ ਉਹਨੇ ਜਾਣੀ ਸਭ ਤੋਂ ਵੱਧ ਤਾਂ ਕੰਮ ਕੀਤਾ ਅਮਰ ਨੂਰੀ ਨੇ।
ਹਾਂਜੀ, ਨਹੀਂ, ਤੁਹਾਡੇ ਜਦੋਂ ਤੁਹਾਡਾ ਸਾਥ ਰਿਹਾ ਨਾਲ।
ਹਾਂਜੀ ਮੈਂ ਦੱਸਦਾ, ਫਿਰ ਬਲਜੀਤ ਬੱਲੀ ਵੀ,
ਹਾਂਜੀ, ਇਹ ਤਾਂ ਪਹਿਲਾਂ ਸੀਗੇ।
ਪਰਮਿੰਦਰ ਸੰਧੂ।
ਹਾਂਜੀ, ਇਹ
ਨਹੀਂ ਨਹੀਂ, ਜਿਹਨਾਂ ਨੇ ਜਾਣੀ ਇਕੱਠੇ ਮਤਲਬ ਕੰਮ ਅਸੀਂ ਕੰਮ ਕੀਤਾ ਮੈਂ ਉਹਨਾਂ ਨਾਲ।
ਮੇਰਾ ਮਤਲਬ ਨੂਰੀ ਹੋਰਾਂ ਤੋਂ ਪਹਿਲਾਂ ਇਹ ਪਰਮਿੰਦਰ ਸੰਧੂ, ਬਲਜੀਤ ਬੱਲੀ ਜੀ।
ਹਾਂ, ਇਹ ਪਹਿਲਾਂ ਆਏ ਨੇ ਤੇ ਬਾਅਦ 'ਚ ਆਪਣੇ ਬੀਬੀ ਨੂਰੀ ਅਮਰ ਜੀ ਆ ਗਏ, ਤੇ ਉਹ ਤੋਂ ਬਾਅਦ 'ਚ ਕੁਲਦੀਪ ਕੌਰ ਵੀ ਸੀ, ਸੁਖਵਿੰਦਰ ਸੁੱਖੀ ਭੈਣ ਉਹਨਾਂ ਦੀ।
ਹਾਂਜੀ। ਹਾਂਜੀ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ।
ਹਾਂ, ਸੁਖਵੰਤ ਕੌਰ, ਹਾਂ, ਉਹਨਾਂ ਕੰਮ ਕੀਤਾ ਲਾਸਟ ਕੈਸਟਾਂ ਮਾਹੀ ਮਾਹੀ ਕਹਿੰਦੀ ਜਾਂ ਉਦੋਂ ਪ੍ਰੋਗਰਾਮ ਵੀ ਉਹਨਾਂ ਨੇ ਲਾਏ।
ਉਹਨਾਂ ਲੈ ਪ੍ਰੋਗਰਾਮ ਅਖੀਰ ਦਾ ਪ੍ਰੋਗਰਾਮ ਲਾਇਆ ਉਹਨਾਂ ਨੇ ਜਾ ਕੇ। ਹਾਂਜੀ ਹਾਂ,
ਹਾਂਜੀ, ਤੇ ਤੁਸੀਂ ਮਤਲਬ ਉਹਨਾਂ ਦੇ ਆਖਰੀ ਦਮਾਂ ਤੱਕ ਫਿਰ ਨਾਲ ਸਟੇਜ ਤੇ ਜਾਂਦੇ ਰਹੇ?
ਆਪਾਂ ਤਾਂ ਹੁਣ ਵੀ ਨਾਲ ਹੀ ਉਹਨਾਂ ਦੇ।
ਨਹੀਂ, ਹੁਣ ਤਾਂ ਹੈ ਹੀ ਆ ਜੀ।
ਹਾਂਜੀ ਹਾਂ,
ਮਤਲਬ ਜਦੋਂ ਉਹਨਾਂ ਦੀ ਡੈਥ ਹੋਈ ਉਦੋਂ ਤੱਕ ਤੁਸੀਂ ਜਦੋਂ ਪ੍ਰੋਗਰਾਮ ਲਾਉਂਦੇ ਰਹੇ ਆ, ਤੁਸੀਂ ਨਾਲ ਹੀ ਰਹੇ ਆ।
ਹਾਂਜੀ ਹਾਂ, ਉਹ ਤਾਂ ਹਾਂਜੀ ਹਾਂ।
ਠੀਕ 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 ਆ। ਤੇ ਹੋਰ ਕੋਈ ਯਾਦਾਂ ਸਾਂਝੀਆਂ ਕਰੋ, ਕਿੱਦਾਂ ਫਿਰ ਉਹ ਆਪਣੀ ਜ਼ਿੰਦਗੀ ਦਾ ਇੰਜੋਇਮੈਂਟ ਕਰਦੇ ਰਹੇ, ਉਹ ਜ਼ਿੰਦਗੀ ਨੂੰ ਇੰਜੋਏ ਕਰਦੇ ਰਹੇ?
ਉਹਨਾਂ ਦੇ ਜ਼ਿਆਦਾ ਕਰਕੇ ਤਾਂ ਫਿਰ ਪੱਖਾਂ ਭਰਾਂ ਆਉਂਦੇ ਨੇ, ਤੇ ਉਹਨਾਂ ਦਾ ਜਾਣੀ ਇਹੋ ਜਿਹਾ ਇਨਸਾਨ ਕਲਾਕਾਰ, ਜਾਣੀ ਕਿ ਇਨਸਾਨ ਤਾਂ ਬਾਕੀ ਹੋਣਗੇ, ਪਰ ਕਲਾਕਾਰ ਇਹੋ ਜਿਹਾ ਇਨਸਾਨ ਜੰਮਣਾ ਮੁਸ਼ਕਲ ਆ।
ਠੀਕ ਹੈ ਜੀ।
ਤੇ ਉਹਦੀ ਇੱਕ ਉਹਨਾਂ ਦੀ ਸ਼ਰੀਫੀ, ਮੈਂ ਉਹਨਾਂ ਨੇ 11 ਸਾਲ ਕੰਮ ਕੀਤਾ, ਉਹਨਾਂ ਨੇ ਮੈਂ ਕਦੇ ਅੱਜ ਤੱਕ ਮੂੰਹੋਂ ਕਦੇ ਗਾਲ ਨਹੀਂ ਸੁਣੀ ਅੱਜ ਤੱਕ।
ਅੱਛਾ।
ਕਦੇ ਵੀ।
ਜਿੱਦਾਂ ਕਈ ਵਾਰੀ ਕਈ ਬੰਦਿਆਂ ਨੂੰ ਆਦਤ ਹੁੰਦੀ ਆ,
ਨਾ ਹੀ ਨਾ, ਨਾ ਕੋਈ ਦੇਖਿਆ ਕਲਾਕਾਰ ਹੁੰਦੇ ਮੈਂ
ਆਹੋ, ਕਈ ਚੁਗਲੀ ਨਿੰਦਿਆ ਕਈ ਕੁਝ ਚੱਲਦਾ ਹਨਾ, ਉਹ ਤੇ ਹੈ ਹੀ ਨਹੀਂ ਸੀ ਕਹਿੰਦੇ।
ਜਮਾ ਹੀ ਨਹੀਂ ਉਹ। ਉਹਨਾਂ ਦਾ ਜਾਣੀ ਕਿ ਜੇ ਆਪਾਂ 10 ਗੱਲਾਂ ਕਰਨੀਆਂ ਤਾਂ ਉਹਨੇ ਇੱਕ ਗੱਲ ਕਰਨੀ ਉਹਨਾਂ ਨੇ, ਉਹ ਵੀ ਜੇ ਮੂਡ ਬਣ ਗਿਆ, ਨਹੀਂ ਚੁੱਪ ਰਹਿਣਾ ਪੈਣੇ।
ਜੀ। ਚੁੱਪ ਹੀ ਰਹਿਣਾ। ਠੀਕ ਠੀਕ ਆ। ਕਦੀ ਰਿਕਾਰਡਿੰਗ ਵਗੈਰਾ ਦੇ ਨਾਲ ਗਏ, ਰਿਕਾਰਡਿੰਗ ਜਦੋਂ ਹੁੰਦੀ ਸੀ ਉਹਨਾਂ ਦੀ?
ਠੰਡੇ ਸੁਭਾਅ ਦੇ। ਤੇ ਮੈਂ ਨਹੀਂ ਗਿਆ ਉਦੋਂ ਸੀਗਾ ਨਾ।
ਅੱਛਾ, ਨਾਲ ਨਹੀਂ ਗਏ।
ਉਦੋਂ ਚਰਨ ਜੋ ਉਹਨੇ ਉੱਥੇ ਜਾਂਦੇ ਆ ਚਿੰਮੀ ਚ, ਵੱਡਾ ਭਰਾ ਜਾਂਦੇ ਸੀ ਆਪਣੇ ਸੁਖਦੇਵ ਸਿੰਘ, ਉਹਨੇ ਤਾਂ ਤੂੰਬੀ ਜਿਹਨੇ ਗੀਤਾਂ 'ਚ ਵਜਾਈ ਆ, ਉਹਨੇ ਤੂੰਬੀ ਚ ਉਹਨਾਂ ਦੇ ਵਜਾਈ ਆ ਵੱਡੀ ਵੀਰ ਦੀ।
ਅੱਛਾ ਅੱਛਾ। ਠੀਕ ਆ। ਅੱਛਾ ਅੱਛਾ ਅੱਛਾ। ਤੇ ਗੀਤ ਗੂਤ ਲਿਖਦਿਆਂ ਕਦੀ ਸੁਣਾਉਂਦੇ ਹੁੰਦੇ ਸੀ ਵੀ ਇੱਕ ਆਹ ਲਿਖਿਆ, ਇੱਕ ਆਹ ਇੱਦਾਂ ਨਵਾਂ ਬਣਾਇਆ ਜਾਂ ਤਿਆਰ ਕਰ ਰਹੇ ਆ ਜਾਂ ਲਿਖਿਆ ਕੱਲ੍ਹ?
ਤੇ ਉਹਦਾ ਇੱਕ ਉਹ ਹੈ ਨੀ ਉਹਦਾ ਗੀਤ ਸੀ ਇੱਕ, ਬੰਦ ਪਿਆ ਦਰਵਾਜ਼ਾ।
ਹਾਂਜੀ ਹਾਂਜੀ।
ਅਸੀਂ ਜਾਣਾ ਸੀ ਰਾਜਸਥਾਨ 'ਚ, ਉੱਥੇ ਖੜ੍ਹੇ ਰਹੇ ਕਾਫੀ ਚਿਰ, ਮਤਲਬ ਆਪਣੇ ਕੋਟਕਪੂਰੇ, ਅਤੇ ਗਾਹਾਂ ਜਾ ਕੇ ਅਸੀਂ ਮੋਟਰ 'ਤੇ ਖੜ੍ਹ ਗਏ।
ਹਾਂਜੀ।
ਜਦੋਂ ਪ੍ਰੋਗਰਾਮ ਆਉਣਾ ਸੀ ਉਦੋਂ ਅੱਧਾ ਘੰਟਾ ਪਹਿਲਾਂ ਲਿਖਣ ਲੱਗੇ, ਨਾਲ ਸੀ ਬੱਲੀ।
ਅੱਛਾ, ਬਲਜੀਤ ਬੱਲੀ।
ਹਾਂ, ਉਹ ਜਾਣੀ ਜਾਂਦੇ ਜਾਂਦੇ ਤਰਜਮਾ ਸੀ, ਜਾਂਦੇ ਜਾਂਦੇ ਕਹਿੰਦੇ ਮਤਲਬ ਅੱਗੇ ਤਾਂ ਗਾਉਣਾ ਆਪਾਂ ਜਿੱਥੇ ਕੱਲ੍ਹ ਤੱਕ ਆਹ।
ਠੀਕ ਠੀਕ ਆ। ਅੱਛਾ, ਉੱਥੇ ਮਤਲਬ ਲਿਖ ਕੇ ਹੀ ਗਾ ਲਿਆ?
ਹਾਂ ਜੀ ਹਾਂ, ਗਾਇਆ ਉਹਨਾਂ ਨੇ।
ਗਾਤਾ ਰਾਜਸਥਾਨ 'ਚ।
ਹਾਂ ਜੀ ਹਾਂ।
ਬਾਅਦ ਦੇ ਵਿੱਚ ਰਿਕਾਰਡ ਜਿਹੜਾ ਉਹ ਅਮਰ ਨੂਰੀ ਜੀ ਦੇ ਨਾਲ ਹੋਇਆ ਤੇ ਉਹਨੇ ਰਿਕਾਰਡ ਹੀ ਤੋੜਤੇ, ਅੱਜ ਤੱਕ ਅਮਰ ਆ ਉਹ, ਮਤਲਬ ਸਾਰੇ ਗੀਤ ਉਹਨਾਂ ਦੇ ਅਮਰ ਆ।
ਉਹ ਅਮਰ ਹਾਂ, ਹਾਂ, ਵਾਹ ਜੀ ਵਾਹ। ਹਾਂ ਜੀ ਹਾਂ।
ਠੀਕ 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 ਹੈ ਜੀ। ਤੇ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਦੇ ਜਿਹੜੇ ਸਮਕਾਲੀ ਗਾਇਕ ਰਹੇ ਨੇ, ਅੱਜ ਵੀ ਜਿੰਦਾ ਨੇ ਕਈ ਉਹਨਾਂ ਚੋਂ, ਉਹਨਾਂ ਦੇ ਵਿੱਚੋਂ ਕਿਹਨਾਂ ਨਾਲ ਜ਼ਿਆਦਾ ਨੇੜਤਾ ਵਗੈਰਾ, ਉਹਨਾਂ ਦੀ ਸਾਂਝ ਕਿ ਸਾਰਿਆਂ ਨਾਲ ਹੀ ਸੀਗੀ?
ਹਾਂਜੀ ਹਾਂਜੀ। ਨਹੀਂ, ਉਹਨਾਂ ਦਾ ਵੈਸੇ ਕਲਾਕਾਰ ਸਾਰੇ ਬਾਕੀ ਜਿਵੇਂ ਵੱਧ ਸੀ ਨਾਲ ਅਮਰ ਸਿੰਘ ਚਮਕੀਲਾ ਬਹੁਤ ਪਿਆਰ ਸੀ ਉਹਨਾਂ ਦਾ।
ਅੱਛਾ, ਚਮਕੀਲੇ ਨਾਲ, ਅਮਰ ਸਿੰਘ ਚਮਕੀਲੇ ਨਾਲ ਬਹੁਤ ਪਿਆਰ ਸੀ।
ਹਾਂ, ਉਹਨਾਂ ਦਾ ਆਪਸ ਸੁਨੀਲੇ ਨਾਲ ਜੀ ਨਾਲ ਵੀ ਨਾਲ ਬਹੁਤ, ਹਾਂ ਹਾਂ, ਬਹੁਤ ਪਿਆਰ ਉਹਨਾਂ ਦਾ ਪਿਆਰ।
ਸੁਨੀਲਾ ਸਾਹਿਬ ਨਾਲ। ਅੱਛਾ ਜੀ, ਠੀਕ।
ਹਾਂਜੀ
ਸੁਨੀਲਾ ਸਾਹਿਬ ਦੀ ਚਲੋ ਖੈਰ ਸ਼ੁਰੂ ਤਾਂ ਉਹਨਾਂ ਤੋਂ ਥੋੜ੍ਹਾ ਹੀ ਬਾਅਦ ਹੋਏ ਆ ਸੁਨੀਲਾ ਸਾਹਿਬ ਗੀਤਕਾਰੀ ਦੇ ਵਿੱਚ, ਪਰ ਲੇਖਣੀ ਸੁਨੀਲਾ ਸਾਹਿਬ ਜੀ ਕਮਾਲ ਆ, ਤੇ ਉਹਨਾਂ ਤੋਂ ਬੜੇ ਪ੍ਰਭਾਵਿਤ ਆ।
ਹਾਂਜੀ ਹਾਂਜੀ ਹਾਂ, ਨਹੀਂ ਨਹੀਂ, ਕਿ ਕਮਾਲ ਦੀ ਗੱਲ ਆ।
ਸੰਧੂ ਸਾਹਿਬ ਦਾ ਜ਼ਿਕਰ ਅਕਸਰ ਕਰਦੇ ਰਹਿੰਦੇ ਹੋ।
ਹਾਂਜੀ ਹਾਂ,
ਤੇ
ਉਹਨੇ ਵੀ ਬਹੁਤ ਪਿਆਰ ਸੀ ਵੀਰ ਨਾਲ ਵੀ ਉਹਨਾਂ ਦਾ।
ਸੁਨੀਲਾ ਸਾਹਿਬ ਉਹ ਵੀ ਗੱਲ ਕਰਦੇ ਹੁੰਦੇ ਵੀ ਪਿੰਡ ਬਹੁਤ ਜਾਂਦੇ ਰਹੇ ਆ।
ਹਾਂਜੀ, ਪੜ ਜਾਂਦੇ ਰਹੇ ਬਹੁਤ, ਨਾਲ ਦਾ ਸਹੁਰੇ ਸੀ ਉਹਨਾਂ ਦੇ।
ਹਾਂ, ਠੀਕ ਆ।
ਹਾਂਜੀ ਹਾਂਜੀ।
ਜਿਹੜਾ ਉਹਨਾਂ ਦਾ ਸੁਭਾਅ ਸੀਗਾ ਉਹ ਚੁੱਪ ਰਹਿਣਾ ਕਹਿੰਦੇ,
ਚੁੱਪ ਰਹਿਣਾ ਅਤੇ ਜੇ ਜਾਣੀ ਉਹਦਾ ਜਾਣੀ ਉਹਨਾਂ ਦਾ ਦੇਖੋ ਜੀ, ਕਹਿੰਦੇ ਮਤਲਬ ਕਿਸੇ ਸੰਤਾਂ ਦਾ ਕੋਈ ਭੇਤ ਨਹੀਂ ਪਾ ਸਕਦਾ, ਉਹਦਾ ਕਿਸੇ ਨੇ ਭੇਤ, ਉਹਨਾਂ ਦਾ ਕਿਸੇ ਨੇ ਭੇਤ ਨਹੀਂ ਪਾਇਆ।
ਤੇ ਹੂੰ ਠੀਕ ਆ।
ਇੰਨੇ ਇੰਨੇ ਜਾਣੀ ਸੁਭਾਅ ਸੀ ਉਹਨਾਂ ਦਾ। ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਸੀ, ਜਾਣੀ ਜੇ ਕੋਈ ਬੰਦਾ ਦੇਖਿਆ ਉਹਨੂੰ ਤਾਂ ਤੰਗ ਕਰਦਾ ਸੀ, ਉਹਨੇ ਦੇਖੀ ਵੀ ਉਹਨਾਂ ਨੇ ਉਹੀ ਸੁਭਾਅ ਨਾਲ ਉਹੀ ਵਰਤਣਾ ਉਹਨਾਂ ਨਾਲ।
<laughs> ਠੀਕ ਆ।
ਹਾਂਜੀ ਹਾਂ, ਇਹਦੇ ਮਤਲਬ
ਮਤਲਬ ਕਈ ਵਾਰੀ ਕਹਿੰਦੇ ਇਹੋ ਜਿਹੀ ਗੱਲ ਕਰਦੇ ਵੀ ਉਹ ਮਤਲਬ ਮਜ਼ਾਕ ਬੜਾ ਵਧੀਆ ਕਰ ਲੈਂਦੇ ਸੀ, ਉਹ ਪਤਾ ਨਹੀਂ ਸੀ ਲੱਗਦਾ, ਆਪ ਹੱਸਦੇ ਨਹੀਂ ਸੀ।
ਉਹਦਾ ਹੀ ਬੰਦੇ ਮਜ਼ਾਕ ਤਾਂ ਇਹੋ ਜਿਹੇ ਸੀ ਨਾ, ਕਦੇ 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 ਗੱਲ ਕਰਦੇ ਇੱਕ ਇੱਕ ਵਾਰੀ ਬੰਦਾ ਮਜ਼ਾਕ ਇਹੋ ਜਿਹਾ ਸੀ, ਕੋਈ ਬੰਦਾ ਸਮਝਦਾ ਨਹੀਂ ਵੀ ਇਹ ਮਜ਼ਾਕ ਕਰਕੇ ਇੰਨਾ ਟੌਪ ਦਾ ਉਹਨਾਂ ਨੂੰ।
ਠੀਕ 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 ਆ। ਅੱਛਾ, ਤੇ ਉਹਨਾਂ ਦਿਨਾਂ ਦੇ ਵਿੱਚ ਫਿਰ ਜਦੋਂ ਲਗਾਤਾਰ ਪ੍ਰੋਗਰਾਮ ਦੇ, ਤੁਸੀਂ ਦੱਸਿਆ ਵੀ 2-2 ਮਹੀਨੇ ਬਾਅਦ ਪਿੰਡ ਜਾਂਦੇ ਸਾਂ, ਮੈਂ ਮਤਲਬ ਤੁਸੀਂ ਆਪਦੇ ਪਿੰਡ ਜਾਂਦੇ ਰਹੇ, ਉਹ ਫਿਰ ਗੱਡੀ ਤੇ ਸਮਾਨ ਲੱਦਿਆ ਰਹਿੰਦਾ ਹੋਣਾ, ਤੇ ਸਾਰੇ ਹੀ ਉੱਥੇ ਜਿਹੜੇ ਸਾਜੀ Musician ਤੁਹਾਡੇ ਸਾਥੀ ਉੱਥੇ ਰਹਿ ਪੈਂਦੇ ਸੀ ਪਿੰਡ ਜਾਂ ਵਿੱਚੋਂ ਆ ਜਾਂਦੇ ਸੀ ਲੁਧਿਆਣੇ ਰਾਤ ਨੂੰ?
ਹਾਂਜੀ ਹਾਂ, ਹਾਂਜੀ ਹਾਂਜੀ। ਜਿਵੇਂ ਉਹ ਕਈ ਵਾਰੀ
ਨੇੜੇ ਵਾਲੇ, ਯਾਨੀ ਕਿ ਜਿੱਦਾਂ ਤੁਹਾਡਾ ਪਿੰਡ ਤਾਂ ਉੱਥੋਂ ਦੂਰ ਪੈ ਜਾਂਦਾ ਭਰੋਵਾਲ ਤੋਂ।
ਜਾਣੀ ਕਈ ਵਾਰ ਹੁੰਦਾ ਜਿਵੇਂ ਜਾਂ ਰਾਜਸਥਾਨ ਜਾਣਾ ਜਾਂ ਗੰਗਾ ਉਹ ਜਾਣਾ, ਬਠਿੰਡੇ ਜਾਣਾ, ਫਿਰ ਉੱਥੇ ਰਹਿ ਪੈਂਦੇ ਸਾਰੇ।
ਉਧਰਲੇ ਪਾਸੇ ਜਾਣਾ। ਅੱਛਾ ਅੱਛਾ ਅੱਛਾ।
ਹਾਂਜੀ ਹਾਂ, ਜੇ ਮਨ ਚਲਾ ਜੀ ਆਪਣੇ ਉਹ ਵੀ ਡੱਥੇ ਗੁਜਰਾਂ ਦੀ।
ਠੀਕ ਹੈ ਜੀ। ਉੱਥੇ ਫਿਰ ਮਤਲਬ ਪੈਗ ਸ਼ੈਗ ਪੂਰਾ?
ਤੇ ਪੈਗ ਤਾਂ ਉੱਥੇ ਉਹਦਾ ਪੈਗ ਬਾਰੇ ਜੇ ਆਪਾਂ ਜਿੰਨਾ ਝੂਠ ਬੋਲਿਆ ਓਨਾ ਪੈਗ ਸੀਗਾ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂ।
ਤੇ ਜਦੋਂ ਕਹਿੰਦੇ ਵੀ ਪ੍ਰੋਗਰਾਮ ਵਾਲੇ ਦਿਨ ਪ੍ਰੋਗਰਾਮ ਨਹੀਂ ਸੀ ਹੁੰਦਾ, ਜਿੱਦਣ ਜਦੋਂ ਫ੍ਰੀ ਹੁੰਦੇ ਸੀ, ਜਦੋਂ ਇੱਥੇ ਦਫ਼ਤਰਾਂ 'ਚ ਆਉਂਦੇ ਸੀ, ਉਦੋਂ ਫਿਰ ਉਹ ਡਿੱਗੀ ਲੱਸੀ ਦੀ, ਮੱਕੀ ਦੀਆਂ ਰੋਟੀਆਂ, ਸਾਗ ਜਾਂ ਮੌਸਮ ਦੇ ਲਿਹਾਜ਼ ਨਾਲ ਪ੍ਰਸ਼ਾਦਾ ਪਾਣੀ ਉਹ ਕਈਆਂ ਬੰਦਿਆਂ ਦਾ ਆਉਂਦਾ ਸੀ ਇੱਥੇ।
ਹਾਂਜੀ ਹਾਂਜੀ। ਉਹ ਤਾਂ ਇਸ ਲਾਈਨ 'ਚ ਵਿੱਚ ਕਲਾਕਾਰ ਹੈ ਇੱਕ ਦੀਦਾਰ ਸੰਧੂ, ਜਿਹੜਾ ਸਰ੍ਹੋਂ ਦਾ ਸਾਗ, ਲੱਸੀ ਦੇ ਮੱਕੇ ਦੀਆਂ ਰੋਟੀਆਂ, ਮਿੱਸੀਆਂ, ਜਾਣੀ ਸਾਰੇ ਕਲਾਕਾਰਾਂ ਨੂੰ ਜੋ ਮਰਜ਼ੀ ਆਵੇ ਜੀ, ਤੇ ਚਮਕੀਲੇ ਦਾ ਉੱਥੇ ਜਾ ਕੇ ਬਹਿਣਾ, ਜੋ ਮਰਜ਼ੀ ਖਾਈ ਜਾਵੇ।
ਜੀ। ਜੀ। ਅੱਛਾ।
ਜਾਣੀ ਵੀਰ ਦੀ ਗੱਡੀ ਨੂੰ ਉਡੀਕਦੇ ਸੀ, ਮਤਲਬ ਵੀ ਕਦੋਂ ਆਉਣਗੇ ਉਹ।
ਕਦੋਂ ਆਉਣਗੇ, ਮਤਲਬ ਪਤਾ ਲੱਗ ਹੀ ਜਾਂਦਾ ਸੀ ਕਿਉਂਕਿ ਸਾਜੀ ਇੱਥੇ ਹੁੰਦੇ ਸੀ ਵੀ ਅੱਜ ਪ੍ਰੋਗਰਾਮ ਨਹੀਂ ਹੈਗਾ, ਉਹਨਾਂ ਨੂੰ ਉਡੀਕ ਹੁੰਦੀ ਸੀ, ਵੇਟ ਹੁੰਦੀ ਸੀ।
ਹਾਂਜੀ ਹਾਂ। ਅੱਜ ਹਾਂਜੀ ਨਹੀਂ ਹੈਗਾ।
ਚਮਕੀਲਾ ਜੀ ਨੂੰ ਚਮਕੀਲਾ ਜੀ ਦੇ ਨਾਲ ਤੁਸੀਂ ਉੱਥੇ ਦਫ਼ਤਰੇ ਬੈਠਿਆਂ ਕਦੀ ਵੇਖਿਆ ਹੋਵੇ ਗੱਲਬਾਤ ਕਰਦਿਆਂ ਆਪਸ 'ਚ ਕਿੱਦਾਂ ਦੀ ਕੋਈ ਗੱਲਬਾਤ ਇਹਨਾਂ ਦੀ ਗੁਫ਼ਤਗੂ?
ਤੁਹਾਨੂੰ ਦੱਸਾਂ ਗੱਲ ਇੱਕ, ਸਾਨੂੰ ਤਾਂ ਇਹ ਹੁੰਦਾ ਸੀ ਮਤਲਬ ਵੀ ਅੱਜ ਵਿਹਲੇ ਆ, ਵੀ ਅੱਜ ਘਰੇ ਚੱਲੀਏ।
ਜੀ। ਹਾਂਜੀ। ਅੱਛਾ ਅੱਛਾ।
ਜਾਣੀ ਕੋਈ ਟਾਈਮ ਨਹੀਂ ਸੀ, ਮਤਲਬ ਜਾਣੀ ਇੱਕ ਦੂਜੇ ਮਿਲਦਾ। ਜੇ ਅੱਜ ਹੁਣ ਜਾਣੀ ਜੇ ਸਵੇਰੇ ਪ੍ਰੋਗਰਾਮ ਚੱਲੇ ਆ, ਕਲਾਕਾਰ ਨੂੰ ਜਿਹੜੇ ਮੁੰਡੇ ਜਿਹੜੇ ਹੁੰਦੇ ਸਾਡੇ ਸਾਜੀ, ਉਹਨਾਂ ਬਾਏ ਬਾਏ ਕਰਕੇ ਜਾਣਾ ਬਸ ਆਹੀ।
ਹਾਂਜੀ। ਆ ਵੀ ਠੀਕ ਆ।
ਜਾਣੀ ਮਿਲਦਾ ਟਾਈਮ ਤਾਂ ਹੁੰਦਾ ਨਹੀਂ ਸੀ ਕਿਸੇ ਕੋਲੇ।
ਠੀਕ ਠੀਕ ਹੈ। ਯਾਨੀ ਲੰਮਾ ਸਮਾਂ ਨਹੀਂ ਸੀ ਜਦੋਂ ਜਿੱਦਾਂ ਸੀਜ਼ਨ ਆਫ ਹੋ ਜਾਂਦਾ ਵਿਆਹਾਂ ਤੋਂ, ਉਹਨਾਂ ਦਿਨਾਂ ਦੇ ਵਿੱਚ ਫਿਰ ਬਹਿੰਦੇ ਹੋਣੇ ਆ, ਕਦੇ ਗੱਪਸ਼ਪ ਮਾਰਦੇ ਹੋਣੇ ਆ ਆਪਸ 'ਚ।
ਹਾਂਜੀ ਹਾਂ। ਆਹੋ ਤਾਂ ਜਾਣੀ ਪਿਆਰ ਚਮਕੀਲੇ ਨਾਲ ਬਹੁਤ ਪਿਆਰ ਸੀ।
ਮਾਣਕ ਸਾਹਿਬ ਨਾਲ, ਸਦੀਕ ਸਾਹਿਬ ਦੇ ਤੇ ਚਲੋ ਸ਼ਾਗਿਰਦ ਉਹ ਹਨਾ, ਉਹਨਾਂ ਨੂੰ ਉਸਤਾਦ ਮੰਨਦੇ ਮੰਨਦੇ ਸੀ ਸੰਧੂ ਸਾਹਿਬ ਉਹਨਾਂ ਨੂੰ ਹਨਾ।
ਹਾਂ ਹਾਂਜੀ, ਉਹਨਾਂ ਦਾ ਸੀਗਾ। ਹਾਂਜੀ ਹਾਂ।
ਠੀਕ ਹੈ ਜੀ।
ਦੇਖੋ ਜੀ, ਆਪਾਂ ਕਲਾਕਾਰ ਰਹੇ ਨੇ, ਪਰ ਦੀਦਾਰ ਸੰਧੂ, ਮੈਂ ਇੱਕ ਠੋਕ ਕਹਿੰਦਾ, ਦੀਦਾਰ ਸੰਧੂ ਵਰਗਾ ਕਲਾਕਾਰ, ਮਿਠਾਸ, ਪਿਆਰ ਨਹੀਂ ਕਿਸੇ ਕਿਸੇ ਕਲਾਕਾਰ ਨਹੀਂ ਹੈਗਾ।
ਠੀਕ ਆ।
ਚਾਹੇ ਬੰਦਾ ਮੈਨੂੰ ਕਹੇ ਵੀ ਸਾਡੇ ਬਾਰੇ ਤੂੰ ਐਂ ਕਿਹਾ, ਜੋ ਮਰਜ਼ੀ ਕਹੇ, ਮੈਂ ਮੂੰਹ ਤੇ ਕਹਿਣਾ ਵੀ ਉਹਦੇ ਵਰਗਾ ਕਲਾਕਾਰ ਨਹੀਂ।
ਤੇ ਉਹਨਾਂ ਦੇ ਜਾਣ ਤੋਂ ਮਗਰੋਂ ਫਿਰ ਤੁਸੀਂ ਕੰਮ ਕੀਤਾ ਮਾਰਕੀਟ 'ਚ ਹੋਰ ਕਿਸੇ ਗਾਇਕ ਨਾਲ?
ਮੈਂ ਫਿਰ ਇਕੱਲੇ ਆਪਣੇ ਉਹ ਬੇਟਾ ਨੀ ਜਗਮੋਹਨ ਸੰਧੂ, ਉਹਨਾਂ ਕੰਮ ਕੀਤਾ, ਫਿਰ ਮੁੜ ਕੇ ਹਾਂਜੀ ਫਿਰ ਬੰਦ ਨਹੀਂ ਕੀਤਾ।
ਹਾਂਜੀ, ਜਗਮੋਹਨ ਜੀ। ਅੱਛਾ ਅੱਛਾ ਅੱਛਾ। ਮੁੜ ਕੇ ਨਹੀਂ ਕੀਤਾ, ਮਨ ਹੀ ਨਹੀਂ ਕੀਤਾ, ਮਨ ਮੰਨਿਆ ਹੀ ਨਹੀਂ ਗਿਆ ਵੀ ਯਾਰ ਸਾਡਾ ਸੱਜਣ ਚਲੇ ਗਿਆ, ਜ਼ਿੰਦਗੀ ਦਾ ਜਿਹੜਾ ਸਾਥ ਨਿਭਾਇਆ ਅਸੀਂ, ਜਿਹਦੇ ਨਾਲ ਮਾਣਿਆ, ਉਹ ਚਲੇ ਗਿਆ ਦੁਨੀਆ ਤੋਂ, ਤਾਂ ਛੱਡੋ।
ਜਿਹਨਾਂ ਕਹਿੰਦੇ ਮਤਲਬ ਵੀ ਮਨ ਲੱਗਿਆ ਹੋਵੇ। ਹਾਂਜੀ ਹਾਂ। ਆਪਾਂ ਉਹ ਸਾਜੀ ਵਾਂਗੂ ਥੋੜ੍ਹੇ ਜਿਹੀ ਮਤਲਬ ਵੀ ਅੱਜ ਉਹਦੇ ਨਾਲ ਆਪਾਂ ਇੱਕ ਇੱਕ ਨਾਲ
ਠੀਕ ਠੀਕ ਆ।
ਉਹਦਾ ਸਾਨੂੰ ਅਸੀਂ ਕਹਿੰਦਾ ਵੀ ਮੈਂ ਕਲਾਕਾਰ, ਤੁਹਾਡੇ ਕਲਾਕਾਰ ਨਹੀਂ, ਕਲਾਕਾਰ ਮੈਂ ਲੋਕਾਂ ਵਾਸਤੇ, ਪਰ ਤੁਸੀਂ ਮੇਰੇ ਭਰਾ ਕਹਿੰਦਾ।
ਤੁਹਾਡੀ ਫਿਰ ਉਹ ਘਰ ਵਾਲੀ ਗੱਲ ਸੀ ਨਾ, ਜਦੋਂ ਤੁਸੀਂ ਤਿੰਨਾਂ ਭਾਈਆਂ ਨੇ ਸੇਵਾ ਕੀਤੀ, ਉਹਨਾਂ ਦੇ ਨਾਲ ਸਾਥ ਦਿੱਤਾ ਉਹਨਾਂ ਦੀ ਗਾਇਕੀ ਸਫ਼ਰ ਦੇ ਵਿੱਚ, ਫਿਰ ਉਹ ਤੇ ਮਤਲਬ ਠੀਕ ਉਹਨਾਂ ਦੀ ਗੱਲ ਵੀ ਤੁਸੀਂ ਪਰਿਵਾਰਕ ਮੈਂਬਰ ਹੋ ਮੇਰੇ, ਹਨਾ?
ਆਪਾਂ ਉਹੀ ਨਿਭਾਈ ਆ, ਮੁੜ ਕੇ ਆਪਾਂ ਨੇ ਕਿਸੇ ਨਾ ਕਹੇ।
ਠੀਕ ਠੀਕ ਠੀਕ।
ਕੋਈ ਹੋਰ ਯਾਦਾਂ, ਜਿਵੇਂ ਤੁਸੀਂ ਦੱਸਿਆ ਵੀ ਜਦੋਂ ਰਹਿੰਦੇ ਸਾਂ ਉੱਥੇ ਪਿੰਡ ਆ ਕੇ ਰਾਤ ਨੂੰ ਪ੍ਰੋਗਰਾਮ ਤੋਂ ਜਾਂ ਜਿੰਨੇ ਦਿਨ ਵੀ ਰਹਿਣਾ ਤੇ ਮਤਲਬ ਪੈਗ ਪਿਆਲਾ ਵੀ ਚੱਲਦਾ ਰਹਿੰਦਾ ਸੀਗਾ, ਤੇ ਉੱਥੋਂ ਫਿਰ ਜਦੋਂ ਤੁਸੀਂ ਪਿੰਡਾਂ ਨੂੰ ਆਉਂਦੇ ਸੀ, ਜਿੱਦਣ ਕਿਤੇ ਵਿਹਲਾ ਹੁੰਦਾ ਸੀ ਟਾਈਮ ਤੁਹਾਡੇ ਕੋਲ, ਤੇ ਉਹ ਫਿਰ ਉੱਦਣ ਸਾਰੇ ਹੀ ਸਾਜੀ ਆ ਜਾਂਦੇ ਸੀ ਜਿਹੜੇ ਬੰਦੇ ਉੱਥੇ ਸਾਥੀ ਨਾਲ ਕੰਮ ਕਰਦੇ ਸੀ, ਕਿ ਜਾਂ ਕੋਈ ਉੱਦਣ ਵੀ ਕਹਿੰਦਾ ਹੁੰਦਾ ਵੀ ਨਹੀਂ ਯਾਰ ਮੈਂ ਨਹੀਂ ਜਾਣਾ?
ਤੇ ਨਹੀਂ, ਉਹ ਤਾਂ ਜਾਣੀ ਗੇੜਾ ਮਾਰਦੇ ਸੀ ਵੀ ਉੱਥੇ।
ਅੱਛਾ।
ਹਾਂਜੀ, ਉਹਨਾਂ ਨੇ ਤੁਹਾਨੂੰ ਦੱਸਿਆ, ਮੈਂ ਦੱਸਦਾ ਉਹਨੂੰ ਵੀ ਇੱਕ ਕਲਾਕਾਰ ਸੀਗੇ ਪਹਿਲਾਂ ਇਹ, ਜਦੋਂ ਅਸੀਂ ਕਹਿਣਾ ਵੀਰ ਅਸੀਂ ਹੁਣ ਚੱਲੇ ਪਿੰਡ ਨੂੰ ਅੱਜ, ਵੀ ਕੱਲ੍ਹ ਨੂੰ ਪ੍ਰੋਗਰਾਮ ਸਾਰੇ ਆ ਜਾਂਗੇ।
ਹਾਂਜੀ। ਜੀ।
ਤੇ ਉਹਨੇ ਜਾਣ ਲੱਗੇ ਨੇ ਕਹਿਣਾ ਵੀ ਫੱਕਰ ਅੱਜ ਕੋ ਕਿਰਾਇਆ, ਆਪਦਾ ਖਾਣਾ ਪਾਣਾ ਚੱਕੋ।
ਅੱਛਾ। ਠੀਕ ਆ, ਇਹ ਖਾਣ ਪਾਣ ਵੀ ਨਾਲ ਹੀ।
ਹਾਂ ਜੀ, ਹਾਂ, ਇਹ
ਠੀਕ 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 ਆ। ਆ ਵੀ ਇਹ
ਅੱਜ ਕੱਲ੍ਹ ਤਾਂ ਕਲਾਕਾਰ ਰੋਟੀ ਨਹੀਂ ਖਵਾਉਂਦੇ ਕਿਸੇ ਨੂੰ।
ਆਹੋ, ਵੀ ਤੁਸੀਂ ਇਹ ਨਹੀਂ ਵੀ ਇਹ ਜਿਹੜੇ ਪੈਸੇ ਮੈਂ ਤੁਹਾਨੂੰ ਪੇਮੈਂਟ ਦੇ ਦਿੱਤੇ ਆ ਜਾਂ ਤੁਹਾਨੂੰ ਕਿਰਾਇਆ ਦਿੱਤਾ, ਇਹਦੇ ਤੋਂ ਜਾ ਕੇ ਫੇਰ ਠੇਕੇ ਤੋਂ ਖਰੀਦਦੇ ਫਿਰੋ।
ਨਾ ਨਾ। ਤੇ ਜਦੋਂ ਨਾ ਆਪਣੇ ਟਾਈਮ ਮਾੜਾ ਪੰਜਾਬ ਦਾ, ਉਹ ਸਾਰੇ ਨੇ ਪੈਸੇ ਲਏ ਹੁੰਦੇ ਨੇ, ਜਿਵੇਂ ਮੈਂ ਵੀ ਲਏ ਸੀ, ਵੱਡੇ ਵੀਰ ਨੇ ਵੀ, ਮੰਚਲਾ ਜੀ ਨੇ ਵੀ।
ਹਾਂਜੀ। ਬਿਲਕੁਲ ਐਡਵਾਂਸ ਜਾਣੀ ਕਿ।
ਹਾਂ ਜੀ, ਹਾਂ।
ਅੱਛਾ।
ਜਦੋਂ ਟਾਈਮ ਮਾੜਾ ਗਿਆ, ਕਹਿੰਦਾ ਵੀ ਸਾਨੂੰ ਬੁਲਾਇਆ ਉਹਨੇ, ਕਹਿੰਦਾ ਵੀ ਆਪਾਂ ਪ੍ਰੋਗਰਾਮ ਬੰਦ ਕਰਦੇ ਹਾਂ,
ਅੱਛਾ।
ਵੀ ਜਿਹੜੇ ਸੋਤੋਂ ਵੀ ਲੈਣੇ ਨੇ
ਉਹ ਤੁਸੀਂ ਮੈਨੂੰ ਦੇਣੇ ਨਹੀਂ।
ਸੋਨੇ ਸਰ ਤੇ ਲੈਣੇ ਨਹੀਂ ਕਹਿੰਦਾ।
ਆਹ ਮੈਨੂੰ ਦੇਣੇ ਨਹੀਂ, ਤੁਸੀਂ ਇਹ ਨਹੀਂ ਸੋਚਣਾ ਮੈਂ ਵਾਪਸ ਮੋੜਨੇ ਆ।
ਹਾਂ ਨਾ, ਕਹਿੰਦਾ ਉਹਦੇ ਸੋਚਣਾ, ਕਹਿੰਦਾ ਆਪਾਂ ਨਹੀਂ ਲੈਣੇ।
ਇਹ ਕਿੰਨਾ ਕੁ ਚਿਰ ਵਿੱਚੋਂ ਪ੍ਰੋਗਰਾਮ ਬੰਦ ਰਿਹਾ ਜੀ? ਕਿੰਨੇ ਕੁ ਸਾਲ?
2 ਸਾਲ ਲੱਗ ਹੀ ਗਏ, 2 ਸਾਲ ਤਾਂ ਬੰਦ।
ਬਿਲਕੁਲ ਮਤਲਬ ਬੰਦ ਕਰਤੇ ਸੀ।
ਹਾਂ ਜੀ, ਬੰਦ ਕਰਤੇ ਸੀ।
ਇਹ ਚਮਕੀਲਾ ਜੀ ਦੀ ਡੈਥ ਤੋਂ ਪਹਿਲਾਂ ਦੀ ਗੱਲ ਆ ਕਿ?
ਨਹੀਂ, ਪਹਿਲਾਂ ਬਹੁਤ ਬਾਅਦ ਚ, ਜਦੋਂ ਨਾ ਚਮਕੀਲੇ ਡੈਥ ਹੋਈ ਆ, ਸਾਨੂੰ ਰਾਹ ਪਤਾ ਲੱਗਿਆ। ਸਾਡਾ ਪ੍ਰੋਗਰਾਮ ਸੀ ਫਰੀਦਕੋਟ।
ਅੱਛਾ।
ਉੱਥੇ ਵੀ ਮਤਲਬ ਇੱਕ ਦਿਨ ਪਹਿਲਾਂ ਸੀ ਆਪਣੇ ਚਮਕੀਲਾ ਜੀ ਦਾ ਅਖਾੜਾ ਉਹਨਾਂ ਨੇ ਮੰਗਣੇ ਤੇ, ਤੇ ਸਾਡਾ ਪ੍ਰੋਗਰਾਮ ਸੀਗਾ ਵਿਆਹ ਤੇ।
ਹਾਂਜੀ। ਅੱਛਾ।
ਉੱਥੇ ਸਾਨੂੰ ਅਸੀਂ ਕਿਹਾ ਵੀ ਇੰਨੀ ਫੋਰਸ ਕਾਹਤੇ ਆ ਇੱਥੇ?
ਹੂੰ।
ਜਦੋਂ ਪ੍ਰੋਗਰਾਮ ਲੱਗਿਆ ਪਹਿਲਾਂ ਉੱਥੇ ਸੀ ਇੰਚਾਰਜ, ਕਹਿੰਦਾ ਸੰਧੂ ਸਾਹਿਬ ਪ੍ਰੋਗਰਾਮ ਲਾਵੋ ਵੀ ਕੱਲ੍ਹ ਕਹਿੰਦਾ ਚਮਕੀਲਾ ਸਾਹਿਬ ਆਏ ਸੀ ਮੰਗਣੇ ਤੇ, ਕਹਿੰਦਾ ਉਹਨਾਂ ਨੂੰ ਕਹਿੰਦਾ ਵੀ ਮਤਲਬ ਬਾਅਦ 'ਚ ਬੰਦੇ ਆ ਗਏ ਸੀ ਕਹਿੰਦਾ।
ਅੱਛਾ।
ਤੇ ਕਹਿੰਦਾ ਵੀ ਤੁਸੀਂ ਪ੍ਰੋਗਰਾਮ ਲਾਵੋ, ਕਹਿੰਦਾ ਤੁਸੀਂ ਰਾਹ ਦੇ ਵਿੱਚ ਗੱਡੀ ਕਿਤੇ ਰੁਕਣੀ ਕਹਿੰਦਾ।
ਅੱਛਾ, ਗੱਡੀ ਰੋਕਣੀ ਨਹੀਂ, ਪ੍ਰੋਗਰਾਮ ਲਾ ਕੇ ਤੇ ਟਾਪੋ ਟਾਪ ਜਾਣਾ।
ਹਾਂ, ਕਹਿੰਦਾ ਗੱਡੀ ਬਹਿ ਜਾਓ ਕਹਿੰਦਾ।
ਅੱਛਾ।
ਤੇ ਕਹਿੰਦਾ ਵੀ ਜੋ ਕਹਿੰਦਾ ਕੋਈ ਗੱਲਬਾਤ ਨਹੀਂ, ਕਹਿੰਦਾ ਪਾਣੀ ਕੋਲ ਕਹਿੰਦਾ ਵੀ ਬੇਸ਼ੱਕ ਪਰਵਾਹ ਨਾ ਕਰਿਓ, ਕਹਿੰਦਾ ਕੱਲ੍ਹ ਮਾਹੌਲ ਖਰਾਬ ਸੀ, ਕਹਿੰਦਾ ਅੱਜ ਕਹਿੰਦਾ ਤਾਂ ਹੀ ਮੈਨੂੰ ਫੋਰਸ ਲੱਗੀ ਆ ਵੀ ਤੇ ਨਿਕਲ ਕਹਿੰਦਾ ਇਹ ਮਾਹੌਲ ਦਾ ਯਾਨੀ ਬਹੁਤ ਕਈ ਜਗ੍ਹਾ ਤੇ ਯਾਨੀ ਹੋਇਆ ਖਰਾਬ ਹੈ ਜਾਂ।
ਠੀਕ ਆ।
ਪਰ ਇਹਨਾਂ ਸੋ ਯਾਨੀ ਇਹਦੀ ਤਾਂ ਕਲਾਕਾਰੀ ਕਰਕੇ ਥੋੜ੍ਹਾ ਜਿਹਾ ਸੀਗਾ ਵੀਰ ਦਾ ਵੀ, ਮਤਲਬ ਗੀਤਾਂ ਦਾ ਥੋੜ੍ਹਾ ਜਿਹਾ ਸਿੱਧੇ ਮਤਲਬ ਤਾਂ ਕਰਕੇ ਵੈਸੇ।
ਹਾਂ, ਠੀਕ ਠੀਕ ਆ।
ਹਾਂ ਜੀ, ਹਾਂ।
ਮਤਲਬ ਜਦੋਂ ਤੁਸੀਂ ਗਏ ਅਗਲੇ ਦਿਨ ਪ੍ਰੋਗਰਾਮ, ਉਦੋਂ ਕੋਈ ਇਹੋ ਜਿਹੀ ਗੱਲ ਨਹੀਂ।
ਨਾ ਨਾ।
ਠੀਕ ਆ। ਤੇ
ਤੇ ਫਿਰ ਵੀਰ ਕਹਿੰਦਾ ਵੀ ਹੁਣ ਕਹਿੰਦਾ ਆਪਾਂ ਪ੍ਰੋਗਰਾਮ ਬੰਦ ਕਹਿੰਦਾ ਕਰ ਦਿੰਦੇ ਕਹਿੰਦਾ।
ਅੱਛਾ, ਮਤਲਬ 2 ਕੁ ਸਾਲ ਬੰਦ ਕਰ ਛੱਡਿਆ ਕੰਮ।
ਬਾਹਾਂ ਬੰਦ ਰੱਖਿਆ, ਫਿਰ ਸੁੱਖੀ ਨਾਲ ਪ੍ਰੋਗਰਾਮ ਲੈਣੇ ਬਾਅਦ ਚ।
ਠੀਕ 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 ਆ।
ਹਾਂਜੀ ਹਾਂ, ਸੁੱਖੀ ਨਾਲ।
ਫਿਰ ਸੁਖਵੰਤ ਕੌਰ ਹੋਣਾ ਨਾਲ ਸ਼ੁਰੂ ਕੀਤੇ ਪ੍ਰੋਗਰਾਮ ਦੁਬਾਰਾ ਤੇ ਨਾਲੇ ਰਿਕਾਰਡਿੰਗ ਹੋਈ ਮਾਹੀ ਮਾਹੀ ਕਹਿੰਦੀ ਜੀ।
ਹਾਂਜੀ ਹਾਂ, ਹਾਂ, ਮਾਹੀ ਮੈਂ ਕਹਿੰਦੀ ਜਵਾਨ ਹੈਗੀ। ਹਾਂਜੀ ਹਾਂ।
ਠੀਕ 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 ਆ।
ਤੇ ਜਦੋਂ ਹਸਪਤਾਲ ਦੇ ਵਿੱਚ ਰਹੇ ਸੰਧੂ ਸਾਹਿਬ ਆਪਣੇ ਲਾਸਟ ਦਿਨਾਂ ਦੇ ਵਿੱਚ, ਅੰਤਮ ਦਿਨਾਂ ਦੇ ਵਿੱਚ, ਉਦੋਂ ਫਿਰ ਤੁਸੀਂ ਮਿਲਣ ਗਿਲਣ ਜਾਂਦੇ ਰਹੇ, ਨਾਲ ਰਹੇ?
ਜਾਂਦੇ ਹੋ। ਦੇਖੋ ਜੀ, ਹੁਣ ਉਹ ਹਸਪਤਾਲ ਹੁਣ ਅਸੀਂ ਮਤਲਬ ਉਹਦੀ ਖਬਰਾਂ ਲਈਏ ਫਿਰ।
ਹਾਂ, ਪਿਆਰ ਤਾਂ ਨਾ ਹੋਇਆ ਫਿਰ।
ਪਿਆਰ ਕਾਹਦਾ ਫਿਰ ਇਹ?
ਹਾਂ, ਪਿਆਰ ਕਾਹਦਾ ਹੋਇਆ, ਯਾਨੀ ਕਿ।
ਕਹਿੰਦਾ ਸੀ ਇੱਕ ਵਾਰ ਕੁਰਬਾ ਕਹਿੰਦਾ, ਉਹ ਕਹਿੰਦਾ ਵੀ ਦਾੜੀ ਬਹੁਤ ਵਧੀਆ, ਕਹਿੰਦਾ ਵੀ ਹੁਣ ਕਿਵੇਂ ਕਰੀਏ।
ਅੱਛਾ।
ਅਸੀਂ ਉਹ ਉੱਥੋਂ ਜਾਣੀ ਲੈ ਕੇ ਹਸਪਤਾਲ ਤਾਂ ਉੱਤੇ ਲੈ ਕੇ ਉੱਤੇ ਫਿਰ ਕਟਿੰਗ ਵਾਲੇ ਉੱਤੇ ਲੈ ਕੇ ਫਿਰ ਉੱਤੇ ਕਟਾਈ ਦਾੜੀ।
ਕਟਿੰਗ ਵਾਲੇ ਬੰਦੇ ਨੂੰ। ਅੱਛਾ, ਉੱਤੇ ਦਾੜੀ ਕਟਾਈ, ਅੱਛਾ, ਠੀਕ ਹੈ ਜੀ।
ਹਾਂ, ਯਾਦਾਂ ਤਾਂ ਬਹੁਤ ਨੇ ਉਹਨਾਂ ਵੀਰ ਦੇ ਨਾਲ, ਉਹ ਤਾਂ ਕਿੱਥੇ ਖਤਮ ਹੋਣੀਆਂ ਨੇ।
ਹਾਂ, ਉਹ ਤੇ ਫਿਰ ਆਪਾਂ ਹਨਾ ਇੱਦਾਂ ਯਾਦ ਆਈ ਜਾਂਦੀ ਜਿਹੜੀ ਗੱਲ, ਉਹੀ ਇੱਕ ਆਪਾਂ ਕਰ ਦਿੰਦੇ ਮੌਕੇ ਤੇ।
ਸਹੀ ਗੱਲ ਹੈ ਜੀ।
ਉੱਦਾਂ ਤੇ ਹਨਾ ਤੁਸੀਂ ਇੰਨੇ ਸਾਲ ਗੁਜ਼ਾਰੇ ਨਾਲ ਤੇ ਵਾਕਿਆ ਹੀ ਤੁਹਾਡਾ ਸਫ਼ਰ ਜ਼ਿੰਦਗੀ ਦਾ ਬਹੁਤ ਉਹਨਾਂ ਦੇ ਨਾਲ ਲੰਘਿਆ। ਸੋ ਇੱਕ ਵਾਹਦ ਕਲਾਕਾਰ ਸਾਨੂੰ, ਲੇਖਣੀ 'ਚ ਉਹਨਾਂ ਦਾ ਕੋਈ ਜਵਾਬ ਨਹੀਂ ਤੇ ਗਾਇਕੀ ਉਹਨਾਂ ਦੀ ਆਪਣੇ ਅੰਦਾਜ਼ ਦੀ ਸੀ ਤੇ ਉਹਨਾਂ ਦੀਆਂ ਤਰਜ਼ਾਂ, ਉਹਨਾਂ ਦੇ ਸ਼ਬਦਾਂ ਨੂੰ ਭੰਨ ਤੋੜ ਕਰਕੇ।
ਉਹ ਰੱਬਾ ਮੇਰਿਆ। ਹੁਣ ਸਾਹਿਬ ਸਾਨੂੰ ਰਾਣੀ ਨਾ ਜੇ ਮੈਂ ਹੁਣ ਕਹਿੰਦਾ ਵੀ ਸਾਨੂੰ ਇੰਨਾ ਪਤਾ ਵੀ ਉਹਨੇ ਇੰਨੀ ਜਲਦੀ ਆਉਣਾ।
ਹਾਂਜੀ।
ਉਹਨਾਂ ਜੋ ਮਰਜ਼ੀ ਕਿੰਨੀਆਂ ਗੱਲਾਂ ਬਾਤਾਂ ਕਰਦੇ ਸੀ ਨਾ, ਜੋ ਮਰਜ਼ੀ ਜਾਣੀ ਕਿ ਫੋਟੋਆਂ ਕਰਾਉਂਦੇ ਉਹਨਾਂ ਕੋਲ, ਸਾਨੂੰ ਪਤਾ ਨਹੀਂ ਵੀ ਆਹ ਟਾਈਮ ਮਾੜਾ ਹਾਲਾ ਇਹ ਆ ਜਾਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਇਹ ਤਾਂ
ਜਿਵੇਂ ਇਕੱਠੇ ਨਾਲ ਰਹੇ ਸੀ, ਜਿਵੇਂ ਮੇਰੇ ਫੋਟੋਆਂ ਜੋ ਮਰਜ਼ੀ, ਸਾਨੂੰ ਤਾਂ ਇਹੀ ਪਤਾ ਕੀ ਹੁੰਦੀ ਖੁਸ਼ੀ ਵੀ ਅਸੀਂ ਦਸ ਨੂੰ ਕੰਮ ਕਰਦੇ ਹਾਂ, ਇੰਨਾ ਮਾਣ ਸੀ ਮੈਨੂੰ।
ਹਾਂ, ਇਹ ਬਹੁਤ ਵੱਡੀ ਗੱਲ ਸੀ। ਠੀਕ ਹੈ ਜੀ।
ਹਾਂ, ਉਹ ਜਦੋਂ ਬੱਸ ਵਿੱਚ ਇੱਥੋਂ ਕਈ ਵਾਰ ਜਾਣਾ ਲੁਧਿਆਣੇ ਤੋਂ ਸ਼ਹਿਰ ਨੂੰ ਬੱਸਾਂ ਦਿੰਦੇ ਨੇ, ਸਾਨੂੰ ਕਹਿੰਦੇ ਸੰਧੂ ਸਾਹਿਬ ਆ ਗਏ, ਕੰਡਕਟਰ ਨੇ ਕਹਿਣਾ।
ਹਾਂਜੀ। ਅੱਛਾ ਅੱਛਾ, ਮਤਲਬ ਤੁਹਾਨੂੰ ਵੀ ਸੰਧੂ ਸਾਹਿਬ ਦੇ ਨਾਲ ਨਾਂ ਨਾਲ ਬੁਲਾਉਂਦੇ ਸੀਗੇ।
ਹਾਂ, ਨਹੀਂ ਨੋ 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 ਜਾਣੀ ਨਾ ਵੀ ਵੀ ਪੁਰਾਣਾ ਇਹਨਾਂ ਵੱਲੋਂ।
ਵਾਹ ਵਾਹ ਵਾਹ। ਦਰਸ਼ਕੋ, ਸਿਕੰਦਰ ਸਿੰਘ ਫੱਕਰ ਹੋਣਾਂ ਨਾਲ ਅਸੀਂ ਚੰਦ ਗੱਲਾਂ ਕੀਤੀਆਂ ਦੀਦਾਰ ਸੰਧੂ ਸਾਹਿਬ ਦੀਆਂ, ਜਿੰਨੀਆਂ ਕੁ ਮੌਕੇ 'ਤੇ ਉਹਨਾਂ ਨੂੰ ਯਾਦ ਆਈਆਂ ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉਮੀਦ ਆ ਇਹ ਸਾਡਾ ਗੱਲਾਂ ਚੋਂ ਗੱਲਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਜਦ ਤੱਕ ਕਿਸੇ ਹੋਰ ਸ਼ਖਸ ਦੇ ਨਾਲ, ਹੋਰ ਕਲਾਕਾਰ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਹਾਂ, ਤਦ ਤੱਕ ਸਾਨੂੰ ਆਗਿਆ ਦਿਓ। ਫੱਕਰ ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।